ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਸੋ ਅਸੀਂ ਚੱਲੇ ਹਾਂ ਅੱਜ ਪਟਿਆਲੇ ਮਾਤਾ ਤੇ ਮੱਥਾ ਟੇਕਣ ਪਟਿਆਲੇ, ਹਨਾ।
ਸਤਿ ਸ਼੍ਰੀ ਅਕਾਲ ਜੀ, ਮੇਰੀ ਕੁੱਲ ਦੇਖੋ।
ਸੋ ਦੇਖਦੇ ਹਾਂ ਅੱਜ ਕਿੰਨ ਅੱਜ ਸੁਣਿਆ ਮੈਂ ਬਹੁਤ ਹੀ ਜ਼ਿਆਦਾ ਭੀੜ ਆ। ਅਸੀਂ ਸਾਰੀ ਫੈਮਿਲੀ ਚੱਲੇ ਹਾਂ, ਹਨਾ, ਮੇਰੀ ਮੰਮੀ, ਸਾਰੇ ਬੱਚੇ ਬੁੱਚੇ। ਤਾਂ ਅਸੀਂ ਦੇਣੀ ਸੀ ਸੁੱਖ ਮਾਤਾ ਦੀ, ਉਹ ਦੇਣ ਚੱਲੇ ਹਾਂ ਜੀ। ਹੋਰ ਜੀ ਦੇਖਦੇ ਹਾਂ ਫਿਰ ਕੌਣ ਕੌਣ ਮਿਲਦਾ ਪਟਿਆਲੇ ਜਿਹੜੇ ਸਾਨੂੰ ਜਾਣਦੇ ਨੇ।
ਲਾਇਆ ਮਨੀ ਨੂੰ ਫੋਨ।
ਸਾਰਾ ਸਮਾਨ ਅਸੀਂ ਕਰ ਲਿਆ ਰੈਡੀ, ਬਸ ਤੁਰਨਾ ਗਾ ਹੁਣ ਥੋੜ੍ਹੇ ਟਾਈਮ ਤੱਕ।
ਹੈਲੋ ਮਨੀ, ਆ ਜਾ, ਪਟਿਆਲੇ ਚੱਲੀਏ।
ਫਿਰ ਦਿਖਾਉਂਦੇ ਹਾਂ ਤੁਹਾਨੂੰ ਪਟਿਆਲੇ ਜਾ ਕੇ ਕਿੰਨੀ ਕੁ ਭੀੜ ਆ ਉੱਥੇ, ਹੈ ਨਾ।
ਤੂੰ ਤਾਂ ਲਿਕੜਾ ਰੇ ਮਰ ਜਾ ਜਾ
ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਵਾਵਾਂਗੇ ਅਸੀਂ ਮਾਤਾ ਰਾਣੀ ਦੇ ਸਾਰਿਆਂ ਨੂੰ। ਓਕੇ ਜੀ, ਬਾਏ ਬਾਏ, ਮਿਲਦੇ ਆ ਫਿਰ ਪਟਿਆਲੇ ਜਾ ਕੇ।
ਆ ਜਾ ਗੱਡੀ ਵਾਲੇ।
ਇਹਦੇ ਬੈਠਾ ਹੁੰਦਾ ਜੀ। ਖੋਲ ਦਿੱਤੋ ਇਹਨੂੰ, ਬੰਨੀ ਹੋਈ ਆ, ਉੱਤੋਂ ਖੋਲ ਦੇ ਤੇ ਜਾਲੀ।
ਆ ਵੀ ਬੈਠੀ ਆ।
ਹਾਂਜੀ, ਤਾਂ ਅਸੀਂ ਚੱਲੇ ਸੀ, ਫਿਰ ਅਸੀਂ ਬਹਿ ਗਏ ਗੱਡੀ 'ਚ। ਦੇਖੋ ਜੀ, ਸਾਸੀ ਬਸ ਇੰਨੇ ਕੁ ਜਣੀ ਜਾ ਰਹੇ ਆ ਜੀ।
ਬੈਠੀ ਆ ਇਹ। ਓਏ ਉਹ ਜਗਾਰਾ ਤਾਂ ਲਾ ਦੋ ਬੀਬੀ, ਜਗਾਰਾ ਤਾਂ ਲਾ ਦੇ।
ਦੇ ਬੋਲ ਪਾ ਕੁਛ।
ਜਿਵੇਂ ਪਹਿਲਾਂ।
ਲਾ ਦੇ।
ਹਾਂਜੀ, ਅਸੀਂ ਜਾ ਰਹੇ ਹਾਂ ਜੀ, ਮੈਂ ਚਿੱਟੀ ਚੁੰਨੀ ਲੈ ਕੇ ਜਾ ਰਹੀ ਹਾਂ।
ਇਹ ਬੀਬੀ, ਲਾ ਦੇ ਨਾ ਜਗਾਰਾ। ਜਗਾਰਾ ਕਿਹੜਾ ਓਏ?
ਚਲੋ ਬਈ, ਲਾ ਦੋ ਜਗਾਰਾ ਵਿੱਚ ਲਾਈਵ ਦੇ ਮਾਤਾ ਦਾ।
ਬੋਲੋ
ਅਹ ਜਗਾਰਾ ਮਾ ਜਗਾਰਾ ਮਾਂ ਕਾਲੀ ਦਾ, ਔਰ ਸੱਚੇ ਦਰਬਾਰ ਕੀ ਜੈ।
ਗੁਰਦੁਆਰੇ ਨਹੀਂ ਚੱਲੇ। ਬੋਲੋ ਮਾਂ ਕਾਲੀ ਦੀ।
ਜਗਾਰਾ ਮਾਂ ਕਾਲੀ ਦਾ, ਬੋਲ ਸੱਚੇ ਕੀ ਜੈ।
ਬੋਲ ਮਹਾ ਮਾਈ ਕਾਲਕਾਂ ਦਾ
ਹਾਈ ਜਗਾਰਾ,
ਜਕਾਰਾ।
ਜੈਕਾਰਾ, ਜੈ ਬੋਲੇ।
ਜੈ ਹੋ, ਜੈ ਹੋ।
ਨਹੀਂ ਆ ਰਾਮਾ ਤੇਰੇ ਕੋ ਮੁੰਡਾ ਨੀ ਲੱਗਦਾ ਮੈਨੂੰ, ਹਨਾ? ਫੌਜੀ ਬਣ ਗਿਆ ਤਾਂ।
ਬਣ ਗਿਆ, ਮੈਂ ਫੇਲ ਹੋ ਗਿਆ ਪੇਪਰ ਤੋਂ।
ਹੂੰ, ਉਹ ਗੱਲ ਨਹੀਂ ਯਾਰ, ਤੇਰਾ ਤਾਂ ਪੇਪਰਾਂ 'ਚ ਰਹਿ ਗਿਆ।
ਬਸ ਅਸੀਂ ਬਰੇਟੇ ਹਾਂ ਜੀ ਹਜੇ, ਮਤਲਬ ਬਰੇਟਾ ਤੋਂ ਹਜੇ ਨਿਕਲੇ ਨਹੀਂ, ਜਾ ਰਹੇ ਹਾਂ। ਚਲੋ ਬਾਕੀ ਰਸਤੇ 'ਚ ਮਿਲਦੇ ਹਾਂ ਫਿਰ, ਰੋਕਾਂਗੇ ਉੱਥੇ, ਫਿਰ ਬਣਾਵਾਂਗੇ ਵੀਡੀਓ।
ਉਹ ਦੇਖੀ ਮੈਂ ਨੀ ਲਾ ਕੇ ਦਿੱਤੀ
ਓਕੇ ਬਾਏ।
ਇਹਦੇ ਨੀ ਕੁੜੀ ਨੂੰ ਵੀ ਉਹਨਾਂ ਦੀ ਬਣਾ ਲੈ ਨਹੀਂ, ਉਹਨਾਂ ਦੀ ਬਣਾ ਮੂਵੀ। ਆਏਗਾ
ਆ ਜੱਖ ਲੱਡਾ ਵੀ ਟੱਪ ਗਿਆ ਇਹ ਬੰਦਾ।
ਨਾ ਅੱਡਾ ਆਊਗਾ ਹਜੇ,
ਆ
ਟੱਪ
ਇੱਥੋਂ ਕੇਲੇ ਲਵਾਂਗੇ, ਕੇਲੇ। ਇਹਨੇ ਕਹਿੰਦਾ ਰੋਕ ਲੈ ਕੇ ਜਗ੍ਹਾ ਤੇ ਇੱਥੋਂ ਕੇਲੇ
ਰੋਕੂਗਾ ਨੀ ਭੈਣੇ, ਉਹ ਰਸ ਦੇਖ ਕੇ ਰੋਕੂਗਾ।
ਨਹੀਂ
ਲੈ ਆ ਜਾ, ਨੀ ਲੈ ਕੇ ਆਈਏ ਡੈਡੀ।
ਕਰ ਜਾ ਬੱਬੂ,
ਲੈ ਲੈਣਾ, ਵਿੱਚ ਹੀ ਬੈਠੀ ਰੇਹੜੀ ਵਾਲ ਨੂੰ ਕਹਿ ਦੇ ਬਸ ਕਿ ਦਰਜਨ ਕੇਲਿਆਂ ਦੀ ਦੇ ਦੇ ਬਈ।
ਬੱਬੂ ਟੂਲ ਟੈਕਸ ਫਲੀ ਹੋਈ ਪਾ ਦੇ,
ਬਾਹਰ ਵੀ ਤਾਂ ਹੈਗੇ ਆ ਪੈਸੇ।
ਬਾਹਰ ਪਾਏ ਆ ਤੂੰ?
ਫਲੀ ਹੋਈ ਕੇਲੇ ਦਰਜਨ ਫੜਾ ਦੇ ਆਪ ਲਓ।
ਨਹੀਂ,
ਟੂਲ ਟੈਕਸ ਤੋਂ ਬੜਾ ਟਪਾਈ ਗੱਡੀ ਭਜਾ ਕੇ ਨਾ।
ਆ ਬੜੇ ਖਰੀਦਣੇ ਆਉਂਦੇ ਆ, ਲੈ ਲੈ।
ਉੱਤੇ ਤਾਂ ਚੜਿਆ ਨੀ। ਅਸੀਂ ਲੈਣ ਲੱਗੇ ਆ ਜੀ ਹੁਣ ਕੇਲੇ, ਖਾਣੇ ਨੇ ਕੇਲੇ।
ਜੁੱਤੀ ਲੈ, ਜੁੱਤੀ ਫੜਾਈ ਜੁੱਤੀ ਲੈ ਕੇ
ਕੈਂਟਰ ਕੇਲੇ
ਨਹੀਂ, ਇਹ ਤਾਂ ਕੇਲੇ ਗਲੇ ਜਿਹੇ ਨੇ। ਨਹੀਂ
ਖਾਣੇ ਆ ਲੈ।
ਕਹਿੰਦੇ ਚੱਜ ਦੀ ਰੇੜੀ ਤੇ ਖੜਾ ਲੈਣਾ।
ਲੈ ਲੈ
ਜੋਤੀ ਨੰਗੇ ਪੈਰੀ ਵਗ ਜਾਂਦੀ ਨਾ,
ਭੈਣੇ, ਥੱਲੇ ਤਾਂ ਦੇਖ ਲੈ ਬਾਜੀ।
ਬਾਸ਼ ਨੂੰ ਕਹਦੇ ਲੈ ਆਊਗਾ।
ਲੈ ਲੈ
ਔਰ ਇੱਕ ਉਹ ਸਾਹਮਣੇ ਉਹ ਵਧੀਆ ਲਿਆਊਗਾ ਉਹ।
ਉਧਰ ਬਾਸ਼ ਤੂੰ ਲੈ, ਉਧਰੋਂ ਜਾ ਸਾਹਮਣੋਂ ਲੈ, ਪੈਸੇ ਲੈ ਜਾ, ਉਧਰੋਂ ਲੈ ਸਾਹਮਣੋਂ।
ਬੇ ਵਧੀਆ ਵਧੀਆ ਲੈ ਕੇ ਆਈ ਕੇਲੇ।
ਕੇਲੇ ਵਧੀਆ ਲਿਆਈ। ਮੈਂ ਤਾਂ ਲਿਆਉਣਾ ਖੁੱਲਾ ਲਿਆ ਲੈ ਲੈ।
ਮੈਂ ਮੋਟਾ ਬਾਈ ਵੀ ਲੈਣ ਲੱਗ ਗਿਆ।
ਇਹਦੇ ਚ ਬਾਬਾ ਆਉਂਦਾ ਨੀ? ਹੈ ਨੀ ਬੱਬੂ ਆਉਂਦਾ ਗਾ
ਹਾਂ, ਇੱਕ ਇਹ ਖੇਤ ਵਾਲੀ ਦੀ ਸੇਵਾ ਕਰਦਾ।
ਕੱਚੇ ਖੇਤ।
ਕੇਲੇ ਲੈਣ ਲੱਗ ਰਹੀ, ਉੱਥੇ ਖਾ ਲੈਂਦਾ ਤਾਂ। ਆ ਤੇਰੇ ਬਲੌਗ ਬਣਾਈ ਜਾਨੀ ਤੇਰਾ। ਘੱਟ ਖਾਈ, ਪਹਿਲੇ ਹੀ ਬਹੁਤ ਮੋਟਾਂਗਾ।
ਮੈਂ ਤਾਂ ਆਪਣੇ ਖਾਣ ਨੂੰ ਮੋਤੀ ਚੂਰ ਦੇ ਲੱਡੂ ਲਿਆਉਣ ਲੱਗੀ ਆ ਜੀ, ਦੇਖੋ ਦੋ ਮਿੰਟ ਚ ਆਈ।
ਉਰੇ ਬਹਿ ਜਾ, ਪੂਰੀ ਕੋਲ ਬਹਿ ਜਾ। ਬਹਿ ਜਾ ਭੂਆ।
ਹਾਂਜੀ, ਤਾਂ ਸਾਨੂੰ ਲੱਗੀ ਸੀ ਭੁੱਖ, ਨਾਲੇ ਉਹ ਮਾਤਾ ਦੀ ਜਿਹੜੀ ਬੱਚਾ ਸੀ ਮੇਮਣਾ, ਉਹਨੂੰ ਪਾਉਣੇ ਸੀ। ਫਿਰ ਅਸੀਂ ਇਸ ਕਰਕੇ ਕੇਲੇ ਲੈ ਲਏ ਵੀ ਨਾਲੇ ਆਪ ਖਾ ਲਾਂਗੇ, ਨਾਲੇ ਅਸੀਂ ਮਾਤਾ ਨੂੰ ਪਾ ਦਾਂਗੇ।
ਕਿਹਦੇ ਕੋਲ ਕਰੀ ਜਾਂਦੇ ਤੁਸੀਂ? ਕਿ ਬਰਫੀ ਨੂੰ ਭੇਜਦੀ ਆ? ਬਰਫੀ ਆਉਂਦਾ ਹੀ ਨਹੀਂ ਚੜ੍ਹ ਤੇ ਲਓ।
ਹੈਲੋ ਗਾਇਸ, ਕੇਲੇ ਆਈ ਸੀ।
ਬਲੌਗ ਬਣਾਉਣੀ ਆ ਮੈਂ। ਹਾਂਜੀ, ਤਾਂ ਆ ਗਏ ਸਾਡੇ ਹੁਣ ਕੇਲੇ, ਖਾ ਲਓ ਜੀ ਜਿਹਨੇ ਖਾਣੇ ਨੇ ਕੇਲੇ।
ਸਾਡਾ ਆਵੇ ਜੀ ਮੁਰਗਾ, ਮੁਰਗਾ ਬੈਠ ਕੇ ਮੁਰਗਾ
ਲੈ ਨੀ ਮਾਤਾ ਨੂੰ ਪਾ ਦੋ। ਲੈ ਬੀਬੀ ਕੱਢ ਕੇ ਨਾਲ ਉਹਨਾਂ ਨੂੰ ਦੇ ਦੀ। ਹਾਂਜੀ, ਤਾਂ ਹੁਣ ਮੇਰੀ ਮੰਮੀ ਪਾਉਣ ਲੱਗੀ ਆ ਮਾਤਾ ਨੂੰ ਕੇਲੇ।
ਹੁਣ ਬਾਜਾ ਤੂੰ ਮੋਤੀ ਚੂਰ ਦੇ ਲੱਡੂ ਬਾਈ ਮੇਰਾ ਕੇਲਾ ਦੇ ਦੋ ਮੋਟੇ ਬਾਈ।
ਇਹ ਬਲੌਗ ਬਣਾ ਰਹੀ ਆ, YouTube ਤੇ ਪਾਉਂਗੀ, ਫਿਰ ਫੇਸਬੁੱਕ ਤੇ ਪਾਉਂਗੀ,
ਆ ਮੈਨੂੰ ਦੇ ਦੇ ਛਿਲਕਾ ਮੈਂ ਇਹਨੂੰ
ਲੰਡਰੇ ਲੁੱਚੀ ਸਾ ਮੇਰੇ ਵਾਲਾ ਵੀ ਦੇਖ ਲੂਗਾ ਨੀ ਲੰਡਰੇ।
ਤੈਨੂੰ ਵਾਇਰਲ ਕਰੂੰਗੀ ਤੇ ਫਿਰ ਦੇਖ ਲੈਂਦੇ ਵਿੱਚ ਤੇਰੀ ਬੋਲ ਵੀ ਸੁਣੂਗਾ ਹੁਣ ਮੇਰੇ ਵਾਲਾ। ਮੇਰੇ ਵਾਲਾ ਮੇਰੇ ਵਾਲਾ ਆਖਿਆ ਕਰੇਂਗੀ, ਅੱਖ ਲੜ ਲੈਂਦੇ, ਉਹ ਗੱਲ ਹੋ ਰਹੀ ਹੈ ਇਹਦੀ।
ਲੈਂਦੇ ਖਾ ਲੈ, ਖਾਣ ਲੱਗੀ ਲੈ।
ਸਾਡੇ ਵਾਲਾ ਸਾਡੇ ਵਾਲਾ ਆਖਿਆ ਕਰੇਂਗੀ, ਅੱਖ ਲੜ ਲੈਣ ਦੇ।
ਆ ਦੇਖ ਮੁਰਗੀ ਵੀ ਖਾਣ ਲੱਗੀ।
ਉਹ ਦੇਖੋ ਜੀ ਖਾ ਰਹੀ ਆ, ਮੈਂ ਦਿਖਾ ਰਹੀ ਆ ਤੁਹਾਨੂੰ ਬੈਕ ਕੈਮ।
ਆ ਤੇ ਜੀ ਸਾਡੀ ਮੁਰਗੀ ਜੀ।
ਇਹ ਮਾਤਾ ਦੀ ਮੁਰਗੀ ਦੇਣੀ ਆ, ਇੱਕ ਮਾਤਾ ਦੀ ਪੱਠ ਦੇਣੀ ਆ, ਘੋੜਾ ਜਿਹਨੂੰ ਕਹਿ ਦਿੰਦੇ। ਦੇਖ ਉਹ ਉਹ ਖਾਂਦੀ ਓਏ, ਖਾਂਦੀ ਹੈ ਕੇਲਾ।
ਲੈ ਮੈਂ ਫੜ ਲੈਣਾ, ਲੈ ਖਾ ਲਾ, ਖਾ ਲਾ, ਖਾ ਲਾ।
ਆਵਾਜ਼ ਪੂਰੀ ਤੇ ਬਹਿ ਕੇ ਬਹਿ ਕੇ ਆ ਨਹੀਂ ਕੁੱਕੜਾਂ ਦੇ ਲੈ ਲਓ।
ਅੜੀ
ਮੰਮੀ ਮੈਨੂੰ ਵੀ ਦੇ ਦੇ।
ਆਪਣੇ ਪਹਿਲੇ ਉਹਨਾਂ ਨੂੰ ਖਵਾ।
ਨਾ ਖਾ ਲਾ ਮਾਤਾ, ਮਾਤਾ ਖਾ ਲਾ।
ਲੈ ਬਹਿ ਕੇ ਥੱਲੇ ਬਹਿ ਕੇ ਖਵਾ।
ਟੈਨੇ ਨੂੰ ਨੂੰ ਟੈਨੇ ਨੂੰ ਨੂੰ ਟੈਨੇ ਨੂੰ ਨੂੰ। ਲੈ ਜਾ ਖਾ ਲਾ, ਖਾ ਲਾ, ਖਾ ਲਾ। ਲੈ ਬੀਬੀ ਚੱਲ ਤੇ ਦੇ ਦੇ।
ਇਹ ਹੈਗੇ ਜੀ ਜਾਖਲ, ਜਿਹੜੇ ਜਿਹੜੇ ਜਾਖਲ ਤੋਂ ਨੇ ਉਹ ਤਾਂ ਦੇਖ ਹੀ ਲੈਣਗੇ, ਪਛਾਣ ਹੀ ਲੈਣਗੇ ਵੀ ਸਾਡਾ ਜਾਖਲ ਆ ਇਹ।
ਆਈ ਨੀਚੇ ਖਾ ਲੂਗਾ ਮਾਤਾ, ਮੈਂ ਤਾਂ ਖਾ ਲੈ, ਖਾ ਲੈ ਮਾਤਾ।
ਹੱਥ ਨਾ ਖਵਾ ਦੇ, ਕਿੱਡੀ ਕੁ ਵੱਡੀ ਹਿੱਲ ਗਈ। ਉਹਦੇ ਸੀ ਜਾਖਲ ਟ੍ਰੇਨ ਤੇ ਇੱਥੇ ਆ ਗਏ ਸੀਗੇ। ਹੱਥ ਨਾ ਖਵਾ।
ਆਉਣਾ ਤਾਂ ਪੇਟੇ ਉਤਰਨਾ ਸੀ, ਇੱਥੇ ਆ ਗਏ ਜਾਖਲ।
ਠੀਕ ਹੈ,
ਨਹੀਂ ਬੀਬੀ ਕੇਲਾ ਇੱਕ ਬੱਟ ਖਾਣ ਲੱਗ ਰਹੀ ਹੈ ਤਾਂ ਮੈਂ ਨਹੀਂ ਬੀਬੀ ਮਾਤਾ ਮੇਰਾ ਕੇਲਾ
ਖਾ ਲਿਆ।
ਬੀਬੀ ਬੋਤਲ ਲੈ ਲਓ।
ਮਾਤਾ ਨੂੰ ਦੇ ਦੇ।
ਮੋਟਾ ਕੁੜੀ ਨੂੰ ਦੇਖ ਕੇ ਕਹਿੰਦਾ ਹੋਟਲ ਤੇ, ਕਹਿੰਦਾ ਇੰਸਟਾਗ੍ਰਾਮ ਤੇ ਆ ਜਾਓ। ਲੈ ਲੱਡੂ ਲੈ ਬਾਸੀ ਲੱਡੂ
ਮੈਂ ਨਹੀਂ ਖਾਂਦਾ, ਕੇਲੇ ਖਾ ਕੇ ਆਇਆ ਮੈਂ ਤਾਂ।
ਲੈ ਖਾ ਲਾ, ਹੁਣ ਖਵਾ ਦੀ ਫਿਰ। ਦੇਖੋ ਜੀ, ਮੈਂ ਲੈ ਆਈ ਮੋਤੀ ਚੂਰ ਦੇ ਲੱਡੂ।
ਦੇਖੋ ਜੀ, ਫਿਰ ਖਵਾ ਵੀ ਦੇ ਹੁਣ, ਅੰਦਰ ਆ ਜਾ,
ਆਏ ਮੈਨੂੰ ਤਾਂ ਖਵਾ ਦੋ, ਫੜ ਤਾਂ ਲੈ।
ਅੰਦਰ ਆੜੀਏ। ਵਿੱਚ ਹੀ ਪਾ ਲਾ ਨਾ, ਹੱਥੇ ਲਾਈ ਜਾਂਦੀ ਆ।
ਵੇ ਤੁਰ ਪੈ।
ਚਲੋ ਚਲੋ ਬਾਈ, ਹੁਣ ਨੀ ਕਿਤੇ ਰੁਕਣਾ।
ਆ ਚੱਲ ਜਾ, ਹੁਣ ਦਿਖਾ ਦੂੰ ਤੁਹਾਨੂੰ ਰੰਨਾ।
ਜਿਹੜੀਆਂ ਰੰਨਾਂ ਦੇਖੀ ਜਾਂਦੇ।
ਉਹ ਹੋਟਲ ਦੇ ਦੋ ਕੁੜੀਆਂ ਆਈਆਂ, ਤੂੰ ਵਗ ਜਾ ਸਹੀ ਨੀਤ ਨਾਲ। ਕੱਲ ਮੋਟਾ ਉਹਨਾਂ ਨੂੰ ਕਹਿੰਦੇ ਇੰਸਟਾਗ੍ਰਾਮ ਤੇ ਆ ਜਾਓ।
ਹਾਂਜੀ, ਤੇ ਲਏ ਸੀ ਲੱਡੂ, ਤਾਂ ਖਾਣੇ ਸੀ ਲੱਡੂ। ਦੇਖੋ ਜੀ ਮੋਚੂ
ਮਮਾ ਮੋਤੀ ਚੂਰ ਦੇ ਖੱਡੂ।
ਆ ਮਾਤਾ ਦਾ ਸਮਾਨ ਸਾਰਾ। ਹਾਂਜੀ, ਤੇ ਜੋਤੀ ਨੇ ਕੀਤੀ ਸੀ ਪਾਰਟੀ ਮੋਤੀਚੂਰ ਦੇ ਲੱਡੂਆਂ ਦੀ। ਖਾਓ ਜੀ ਤੁਸੀਂ ਵੀ, ਅਸੀਂ ਤਾਂ ਖਾ ਰਹੇ ਹਾਂ। ਦੇਖੋ ਜੀ,
ਠੰਡੇ ਚੁੰਕੇ ਨੇ।
ਬਹੁਤ ਹੀ ਟੇਸਟੀ ਲੱਡੂ ਨੇ।
ਕਿਵੇਂ ਚਲਾਉਂਦਾ ਇਹ ਗੱਡੀ?
ਓਏ
ਇਹ ਤੇ ਖਰਾਬ ਹੈ, ਸੜਕ ਵਾਲੀ ਖਰਾਬ ਆ, ਸੜਕ ਵਾਲੀ ਖਰਾਬ ਆ।
ਕਹਾਂ ਹਾਂ ਕੁੱਕਾ
ਵਧੀਆ ਹੁੰਦੇ ਨੇ ਹਨਾ, ਮਿੱਠਾ ਵੀ ਘੱਟ ਹੁੰਦਾ ਨੇ ਹਨਾ।
ਬਾਹਰ ਸੁੱਟ ਦੇ।
ਬਸ ਠੰਡੇ ਠੰਡੇ ਪਾਣੀ ਦੀ ਬੋਤਲ ਲੈ ਕੇ ਆਇਆ, ਬੋਤਲ ਫੜ ਲਾਂਗੇ, ਮੋਹਰਾ ਹੈਗਾ।
ਬਹੁਤ ਹੀ ਟੇਸਟੀ ਲੱਡੂ ਸੀ। ਬਣਾਈ ਬਲੌਗ ਇਧਰ ਉਹਦੇ ਹੱਥ ਨਾਲ, ਆਪਦੇ ਹੱਥ ਨਾਲ ਬਣਾਈ।
ਹਾਂ
ਹੈਲੋ ਗਾਇਸ,
ਖੜ ਜਾ ਗਾਇਸ।
ਡੇਗੀ ਨਾ, ਡੇਗੀ ਨਾ ਉਰੇ, ਚੰਗਾ ਪੁੱਤ। ਉਹਨਾਂ ਨਾ ਸਿੱਟੀ ਉਰੇ ਧਰ ਲੈ ਇੱਕ ਜਗ੍ਹਾ ਤੇ ਸੁੱਟ ਦੇ।
ਅਭੀ ਪਾਣੀ ਤਾਂ ਖਤਮ ਹੋ ਗਿਆ।
ਹੈਲੋ ਜੀ, ਮੈਂ ਖਾ ਗਈ ਮੋਤੀਚੂਰ ਦੇ ਲੱਡੂ, ਜੂਚਾ ਖਾਣ ਲੱਗੀ ਆ, ਤੁਹਾਨੂੰ ਦਿਖਾਣੀ ਆ।
ਲੈ ਬੀਬੀ
ਦੇਖੋ ਜੀ,
ਖਾ ਲਾ,
ਮੈਂ ਵੀ ਦੋ ਖਾ ਗਈ।
ਹੂੰ
ਮੇਰੇ ਵੀ
ਦੇਖੋ ਜੀ, ਮੈਂ ਖਾ ਰਹੀ ਆ ਮੋਤੀਚੂਰ ਦੇ ਲੱਡੂ, ਤੁਸੀਂ ਖਾਣੇ ਆ ਦੱਸੋ।
ਲੈ ਜਾਣਾ,
ਲੈ ਲੈ
ਫੜੀ ਰੱਖ ਲੈ, ਮੇਰੇ ਬਲੌਗ ਬਣਾ ਦੇ।
ਖਾਣੇ ਡਿੱਗ ਜੂਗੀ ਮੇਰੇ।
ਦੋ ਦਾ ਲੱਡੂ ਖਾ ਲਏ ਜੀ ਲੱਡੂ, ਤੁਸੀਂ ਵੀ ਖਾਓ ਡੱਡੂ।
ਹਾਂ, ਤੁਸੀਂ ਖਾਓ ਡੱਡੂ, ਅਸੀਂ ਖਾਵਾਂ ਲੱਡੂ।
ਤੁਸੀਂ ਖਾਓ ਡੱਡੂ, ਅਸੀਂ ਖਾਵਾਂਗੇ ਲੱਡੂ।
ਆ ਵੀ ਦੁੱਧੂ ਹੈ।
ਲੈ
ਅੱਜ ਕੱਲ ਦੇ ਬੱਚੇ ਬਹੁਤ ਸਿਆਰੇ ਜੀ, ਜਿਨ੍ਹਾਂ ਨੂੰ
ਘਬਰਾਹਟ ਹੋ ਜੂਗੀ ਵੈਸੇ, ਬਾਹਲਾ ਨਾ ਖਾਈ ਬਸ। ਬਾਹਲੇ ਲੱਡੂ ਵੀ ਨਹੀਂ ਖਾਣੇ ਚਾਹੀਦੇ, ਘਬਰਾਹਟ ਹੋ ਜਾਂਦੀ ਆ।
ਬਸ ਜੀ ਮੈਂ ਹੁਣ ਖਾਊਂਗੀ।
ਮੈਂ ਤਾਂ ਬੋਤਲ ਵੀ ਭਾਜੀ ਨੂੰ ਫੜਾਤੀ ਪਾਣੀ।
ਮੈਂ ਥੋੜੀ ਲਈ ਜੋ ਬਾਸੀ ਨੇ ਲਈ ਸੀ,
ਖੜੀ ਵੇ ਵੇ, ਬੋਤਲ ਫੜ ਲਓ ਤੂੰ।
ਮੈਂ ਪੀ ਲਿਆ।
ਉਹ ਤਾਂ ਲਵਾਂਗੇ ਆਪਾਂ ਪਾਣੀ ਠੰਡਾ ਉਹਦੇ ਕੋਲ।
ਅੰਬੇ ਮੋਰਾ ਜਿਹਾ ਖੁੱਲਾ ਵਾਸੀ ਦਾ ਦੇਖ ਇੱਥੋਂ ਦੀ।
ਬਸ ਦਾ ਮੋਰਾ ਕਿਵੇਂ ਖੁੱਲਾ ਰਹੂਗਾ, ਅਗਲੇ ਨੇ ਪੈਂਟ ਪਾ
ਹੈ
ਮਿਹਨਤ ਗੱਡੀ ਦਾ ਮੋਰਾ।
ਨਹੀਂ ਹੈ।
ਬਾਰੀ ਜੀ ਬਾਰੀ, ਖਿੜਕੀ ਮਤਲਬ। ਲੋ ਜੀ।
ਬਾਸ ਦੇ ਮੋਰਾ ਦਾ ਕੱਢ
ਦੇਖੋ ਜੀ ਸਾਡੇ ਪੈਰ ਪੈਰ।
ਹੈਲੋ ਗਾਇਸ,
ਪਾਗਲੇ ਪਾਗਲ। ਇਹ ਲੜਕੀ ਪਾਗਲ ਹੈ।
ਤੇ ਮਾਂ ਤੇ
ਜਿਵੇਂ ਪਹਿਲਾਂ ਆਉਂਦਾ ਸੀ ਉਵੇਂ ਮਾਰ ਸੋਹਣਿਆ ਗੇੜੇ।
ਤੇ ਮਾਂ ਤੇ ਬ੍ਰੇਕ
ਚਲੋ ਬਈ। ਹੈਲੋ ਜੀ, ਤਾਂ ਹੁਣ ਅਸੀਂ ਖਾਣ ਲੱਗੇ ਹਾਂ ਕੁਲਚੇ। ਦੇਖੋ ਜੀ,
ਦੇਖੋ ਜੀ,
ਉਹਦਾ ਖਾ ਲੈ,
ਨਹੀਂ ਬਸ ਕਰ ਬਹੂਏ,
ਕੁਲਚੇ ਦਾ ਖਾ ਲੈ।
ਸਾਰੇ ਪੜਦੇ ਨੀ ਦਿੰਦੇ ਹੁੰਦੇ ਅਗਲੇ।
ਏ ਪੜਦੇ ਦਿੰਦੇ ਹੁੰਦੇ ਨੇ ਸਾਰੇ।
ਏ
ਆਹ ਦੇਖੋ, ਕਹਿੰਦੀ ਵਾਲੇ ਪੜਦੇ ਨਹੀਂ ਦਿੰਦੇ ਹੁੰਦੇ। ਲੈ ਇਹਦਾ ਕੋਈ ਕੁਲਚਾ ਖੋ ਕੇ ਖਾਊਗਾ ਭਲਾ? ਨਹੀਂ ਦੱਸੋ ਤੁਸੀਂ।
ਆ ਕੁੜੀਆਂ ਦੇ ਮਾਰੇ ਗੜੇ ਵੀ ਨਹੀਂ ਉਹ ਮੋਟਾ।
ਆਹ ਦੇਖੋ ਜੀ, ਬਈਏ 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 ਕੀ ਜੋਨੀ ਕੀ ਚਾਲ।
ਨਾਲ ਜਿਹੜਾ ਆਉਂਦਾ ਗਾ ਨਾ ਮੋਟਰਸਾਈਕਲ, ਲੱਤ ਮਾਰ ਛੱਡ ਦੇ।
ਓਕੇ, ਬਾਏ ਬਾਏ ਸਾਰਿਆਂ ਨੂੰ।
ਮੈਂ ਨੀ ਪੂਰੀ ਉਧਰ ਨੂੰ ਆ ਜਾ।
ਹੈਲੋ ਜੀ, ਸਾਡੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਸੋ ਹੁਣ ਅਸੀਂ ਖੜੇ ਆ ਦਸ ਵਜੇ। ਕਹਿੰਦੇ ਮੰਦਿਰ ਦਾ ਗੇਟ ਲੱਗ ਜੂਗਾ, ਅਸੀਂ ਪਹਿਲਾਂ ਹੀ ਬਹੁਤ ਲੇਟ ਆ।
ਜੀ ਗੱਡੀ ਪੈਂਚਰ ਹੋ ਗਈ ਜੀ, ਮੇਰਾ ਬੜਾ ਮਨ ਦੁਖੀ ਆ, ਗੱਡੀ ਪੈਂਚਰ ਹੋ ਗਈ।
ਅਸੀਂ ਇਸ ਟਾਈਮ ਸਮਾਣੇ ਖੜੇ ਹੋਏ ਆ।
ਐਸੇ ਹੁਣ
ਪਤਾ ਲੰਡਰ ਨੇ ਫੜ ਕੇ ਗੇਟ ਵਾਲਾ।
ਫਲੈਸ਼ ਕਾ ਤੇ
शर्मा की अरदास, खुशियां भरी अरदास, माँ तेरे बच्चों की अरदास, भावना
ਮੇਰੀ ਵੀ ਬਣਾ ਦੇ। Hello guys.
Hello boy.
की अरदास, दीप भावना से तेरे बच्चों ने परिवार की अरदास कराई, अरदास कबूल करना।
ਹੈਲੋ ਟਾਈਸਨ ਆ ਬੜੀ ਜਸਨਾ।
बाबू सभी बैठ जाइए।
ਹੈਲੋ ਜੀ, ਅੰਦਰ ਤਾਂ ਬਹੁਤ ਹੀ ਜ਼ਿਆਦਾ ਭੀੜ ਸੀ। ਸੌਰੀ, ਤੁਹਾਨੂੰ ਮਾਤਾ ਦੇ ਦਰਸ਼ਨ ਨਹੀਂ ਕਰਾ ਸਕੀ। ਅਸੀਂ ਬਹੁਤ ਮੁਸ਼ਕਲ ਨਾਲ ਮੱਥਾ ਟੇਕਿਆ ਗਾ, ਬਹੁਤ ਹੀ ਭੀੜ ਸੀ। ਅਹ ਹੁਣ ਅਸੀਂ ਫ੍ਰੀ ਹੋ ਗਏ। ਓਕੇ ਜੀ, ਬਾਏ, ਫਿਰ ਮਿਲਦੇ ਆ।
चरणों में मंचल एंड पार्टी सफाबादी गेट patiala से माँ के चरणों में गंगा जी, ये भी हमारे बहुत पुराने मित्र हमारे भाई हैं, वो बहुत खुश होंगे मेरे भैया मेरे साथ माँ को मनाने आए हैं।
ਸੌਰੀ ਬਾਈ।
ਹਾਂ ਹੈ
ਗਊਸ਼ਾਲਾ ਅਸੀਂ ਧਰ ਦਿਆਂਗੇ ਉਹ ਮਰੇ ਤੇ।
ਹੁਣ ਫੇਰ। ਹਾਂ ਹੈਲੋ ਜੀ, ਗਊਸ਼ਾਲਾ ਹੋ ਗਈ ਹੈ ਬੰਦ। ਅਸੀਂ ਗਊਸ਼ਾਲਾ ਤੇ ਨੀਰਾ ਪਾਉਣਾ ਸੀ, ਚਲੋ ਕੋਈ ਗੱਲ ਨਹੀਂ, ਕਿਉਂ ਨਹੀਂ ਗਈ,
ਏ ਚੱਲੋ
ਬੰਦ ਹੋ ਗਈ ਗਊਸ਼ਾਲਾ ਤਾਂ।
ਚੱਲ ਫਿਰ ਆ ਜਾ ਵਾਪਸ ਬੱਪੂ, ਲੈ ਕੇ ਇਹਨਾਂ ਬਾਹਰ ਸੜਕ ਤੇ ਕੱਢ ਲਾ, ਆ ਜਾ।
ਤੇਰੀ ਗਊਸ਼ਾਲਾ ਠੀਕ ਹੁੰਦੀ ਆ ਰਾਹਤ ਠੀਕ ਆ।
ਹੈਲੋ ਜੀ, ਤਾਂ ਅਸੀਂ ਹੁਣ ਜਾ ਰਹੇ ਹਾਂ ਵਾਪਸ, ਉੱਥੇ ਕਿਤੇ ਬੈਠਾਂਗੇ, ਫਿਰ ਕੁਛ ਖਾਵਾਂ ਪੀਵਾਂਗੇ। ਖਾਧਾ ਪੀਤਾ ਵੀ ਨਹੀਂ ਹੈਗਾ, ਭੁੱਖ ਵੀ ਬਹੁਤ ਲੱਗੀ ਹੋਈ ਆ।
ਭੀੜ ਚ ਨਾ ਫੋਨ ਚ।
ਬਾਬਾ ਜੀ ਸਾਡੇ ਨਾਲ ਆਏ ਹੋਏ ਨੇ, ਤਾਂ ਕਰੋ ਜੀ ਦਰਸ਼ਨ, ਕਰੋ ਜੀ ਬਾਬੇ ਜੀ ਦੇ ਦਰਸ਼ਨ। ਚਲੋ ਜੀ, ਆਹ ਸਾਡੀ ਸੰਗਤ ਆ ਪਿੱਛੇ ਸਾਰੀ ਆ ਰਹੇ ਨੇ, ਦੇਖੋ ਤੁਹਾਨੂੰ ਦਿਖ ਰਹੇ ਹੋਣੇ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਮੈਂ ਪਟਿਆਲੇ ਮੰਦਿਰ ਤੇ ਆ ਮੈਂ ਤੈਨੂੰ
ਹੈਲੋ ਜੀ, ਤਾਂ ਮੱਥਾ ਅਸੀਂ ਟੇਕਤਾ ਬਸ। ਹੁਣ ਮੇਮਨਾ ਦਿੱਤਾ ਸੀ ਜਿਹੜਾ, ਉਹਨੂੰ ਮਿਸ ਬਹੁਤ ਕਰ ਰਹੀ ਹਾਂ ਮੈਂ, ਪਰ ਹੁੰਦਾ ਤਾਂ ਉਹ ਮਾਤਾ ਦਾ ਹੀ ਆ, ਪਰ ਸਾਨੂੰ ਐ ਟੈਨਸ਼ਨ ਉਹਨੇ ਪਤਾ ਨਹੀਂ ਨੀਰਾ ਖਾਇਆ ਹੋਊਗਾ ਕਿ ਨਾ। ਟੈਨਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ, ਸੱਚੀ ਕਹਿ ਰਹੀ ਹਾਂ। ਮਾਤਾ ਦੇ ਮੰਦਿਰ 'ਚ ਝੂਠ ਨਹੀਂ ਬੋਲਣਾ।
ਮੇਰਾ ਤਾਂ ਬੜਾ ਦਿਲ ਕਰੀ ਜਾਂਦਾ।
ਮੈਂ ਮੰਦਿਰ ਤੇ ਆ, ਬਾਹਰ ਤਾਂ ਆ ਰਿਹਾ ਮੱਥਾ ਟੇਕ ਕੇ।
ਮਾਤਾ ਦਾ ਬਸ ਦਰਬਾਰ ਬੰਦ ਹੋ ਗਿਆ, ਹੁਣ ਸਵੇਰੇ ਤਿੰਨ ਵਜੇ ਓਪਨ ਹੋਊਗਾ।
ਕਿਹੜਾ ਰੋਡ ਵੱਜਦਾ ਇਹ?
ਬਾਸੀ ਦਾ ਕਹਿਣਾ ਹੀ ਮੈਂ ਮੱਥਾ ਟੇਕਣਾ।
ਹੈਲੋ ਜੀ, ਅਸੀਂ ਖਾਈਆਂ ਢਾਬੇ ਤੇ ਰੋਟੀਆਂ। ਦੇਖੋ ਜੀ, ਖਾ ਖੂ ਕੇ ਢਿੱਡ ਕੱਢ ਕੇ ਬੈਠੇ ਹੋਏ ਨੇ ਸਾਰੇ ਜਣੇ। ਕਿੰਨੀਆਂ ਰੋਟੀਆਂ ਖਾਧੀਆਂ ਤੂੰ ਦੱਸ, ਕਿੰਨੀਆਂ ਰੋਟੀਆਂ ਖਾਧੀਆਂ?
ਏ
ਆ ਜੀ ਬਲਾ
ਮੈਂ ਵਲੌਗ ਪਾਉਣਾ ਬਾਈ ਪੱਕਾ।
ਚੱਲ
ਆਏ ਪੂਰੀ ਛੰਨਾ ਵਾਲੀ ਆ ਗਈ, ਕਹਿੰਦੇ ਪਾਉਣਾ ਜੀ
ਪੂਰੀ ਕਿੰਨੀਆਂ ਰੋਟੀਆਂ ਖਾਧੀਆਂ ਦੱਸ ਦੇ, ਸਹੀ ਸਹੀ ਦੱਸੀ, ਲਾਈਵ 'ਚ ਝੂਠ ਨਹੀਂ ਬੋਲਣਾ ਬਿਲਕੁਲ ਵੀ।
ਮੈਂ ਤਿੰਨ ਤਿੰਨ ਤਾਂ ਖਾਈਆਂ ਨੇ।
ਤਿੰਨ? ਮੈਂ ਤਿੰਨ ਖਾਈਆਂ, ਮਲਾਈ ਵਾਲੀ ਰੋਟੀ ਬੜੀ ਟੇਸਟੀ ਸੀ। ਜੋਤੀ ਕਿੰਨੀਆਂ ਰੋਟੀ ਖਾਈਆਂ?
ਜੀ ਮੈਂ ਤਾਂ ਪਤਾ ਨਹੀਂ ਬੁਰਕੀ ਬੁਰਕੀ ਨਾਲ ਕਿੰਨੀਆਂ ਕੀ ਖਾ ਗਈ।
ਬਾਕੀ ਖਾਧੇ ਹੋਣਗੇ ਨੇ।
ਕਿੰਨੀਆਂ ਰੋਟੀਆਂ ਖਾਈਆਂ ਬਾਸ਼ਾ?
ਅਣਗਿਣਤੀ ਆ ਬਾਈ, ਆ ਬੈਠੇ ਆ।
ਮੋਟੇ ਕਿੰਨੀਆਂ ਰੋਟੀਆਂ ਖਾਈਆਂ? ਜ਼ੂਮ ਕਰ ਲੂੰਗੀ ਮੈਂ।
ਉਹਦਾ ਤਾਂ ਢਿੱਡ ਤੋਂ ਹੀ ਪਤਾ ਲੱਗ ਜੂ।
ਤੂੰ ਸੱਤ ਰੋਟੀਆਂ ਖਾਈਆਂ ਨੇ।
ਨਾ ਨਹੀਂ, ਸੱਤ ਦੇ ਕੁੱਲੇ ਦੀ ਪਲੇਟ ਦੀ।
ਦਿਲਪ੍ਰੀਤ ਤੂੰ ਕਿੰਨੀ ਰੋਟੀ ਖਾਈ?
ਮੈਂ ਮੈਂ ਚਾਰ।
ਉਹ ਚਾਰ, ਚਾਰ ਰੋਟੀਆਂ।
ਤੂੰ ਤਾਂ ਜਮੀ ਪਰਨਾ ਪਰਨਾ।
ਖੜ ਜਾ, ਚੱਲਦੇ ਆ।
ਓ ਹੈਲੋ,
ਹੈਲੋ ਜੀ, ਮੈਂ ਖਾਧੀਆਂ ਤਿੰਨ ਰੋਟੀਆਂ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਸੀ, ਮਲਾਈ ਵਾਲੀ ਰੋਟੀ ਸੀ। ਮੈਂ ਤਿੰਨ ਖਾਧੀਆਂ, ਮੇਰਾ ਢਿੱਡ ਦੇਖ ਸਕਦੇ ਹੋ ਤੁਸੀਂ।
ਹੂੰ
ਕਿੰਨੀਆਂ ਖਾਧੀਆਂ?
ਇੱਧਰ ਦਾ ਜੀ, ਇੱਧਰ ਦਾ ਜੀ, ਢਾਬੇ
ਦੋ
ਨਾ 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 ਜੱਤੀ, ਤੂੰ ਦੱਸ ਕਿੰਨੀਆਂ ਖਾਧੀਆਂ ਨੇ ਉਹਨੇ ਮੋਟੇ ਨੇ ਰੋਟੀਆਂ?
ਵਾਲਾ ਹਾਰ ਗਿਆ ਪਰ ਬੰਦਾ ਨਹੀਂ ਹਾਰ।
ਟੂ ਟੂ
ਪਰ ਇਹ ਇਹ ਤਾਂ ਗੱਪ ਮਾਰੂਗਾ ਪ- ਪੱਕਾ।
ਦੋ ਪੰਜ ਛੇ ਸੱਤ ਅੱਠ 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 ਅੱਠ।
ਉਹਨੂੰ ਪੁੱਛ ਬੱਬੂ, ਉਹ ਭਾਈ ਨੂੰ ਪੁੱਛ ਬਾਈ, ਇਹਨੇ ਕਿੰਨੀਆਂ ਰੋਟੀਆਂ ਖਾਧੀਆਂ ਨੇ, ਤੂੰ ਦੱਸ ਦੇ। ਹੈ
ਫੇਰ ਸਾਰਿਆਂ ਨੇ ਖਾਤੀ ਦੇ ਵਿੱਚ ਭਾਈ ਉਹ ਪੰਜ ਦਾ ਜਵਾਕ ਹੋਵੇ।
ਸੱਤ ਅੱਠ ਖਾ ਗਿਆ, ਫੇਰ ਮੁੱਕਰਨ ਲੱਗ ਰਿਹਾ। ਦੇਖ ਮੈਂ ਤਾਂ ਦੋ ਹੀ ਖਾਧੀਆਂ ਨੇ ਕਹਿੰਦਾ।
ਫਿਰ ਤੂੰ ਝੂਠ ਬੋਲ ਰਿਹਾ ਹੈ।
ਆ ਮੁੰਡਾ ਗਵਾਹ ਗਾ, ਆ ਮੁੰਡਾ ਗਵਾਹ ਗਾ, ਦੇਖੋ ਜੀ ਦਸ ਗਵਾਹ।
ਚਾਰ ਖਾਤੀ ਨੇ ਫੋਰ ਆ ਪੰਜ ਰੋਟੀ ਖਾ ਕੇ ਤੇਰੀ ਭੈਣ ਬੈਠੀ ਆ।
ਜੀ ਮੈਂ ਦੱਸ ਰਹੀ ਹਾਂ, ਮੈਂ ਛੇ ਖਾਧੀਆਂ ਨੇ।
ਰੋਟੀ ਬਹੁਤ ਟੇਸਟੀ ਸੀ, ਤਾਂ ਕਰਕੇ ਵੱਧ ਖਾਧੀ ਗਈ ਹਨਾ ਬਈ।
ਉਰੇ ਖੜੋ ਬਸ।
ਆ ਦੇਖੋ ਜੀ ਢਾਬਾ ਹਨਾ, ਜਿਵੇਂ ਕਹਿ ਦਈਏ ਕੋਈ ਜ਼ਿਆਦਾ ਹਾਈ ਫਾਈ ਵੀ ਨਹੀਂ ਹੈਗਾ, ਬਹੁਤ ਸਿੰਪਲ ਜਿਹਾ ਢਾਬਾ ਗਾ, ਬਟ ਇਹਦੀ ਰੋਟੀ ਇੱਕ ਨੰਬਰ, ਕਿਆ ਬਾਤਾਂ ਹੀ ਨੇ। ਬਸ ਜੀ ਜਦੋਂ ਕਦੇ ਤੁਸੀਂ ਵੀ ਸਮਾਣਾ ਰੋਡ ਤੇ ਆਉਣਾ, ਕਿਹੜਾ ਪਿੰਡ ਸੀ? ਕਾਗਾ ਕਾਗਾ ਕੋਈ ਕਾਗਾ, ਬੰਟੀ ਬੰਟੀ ਇਹਨਾਂ ਦਾ ਇਹ ਕਨੈਕਟ ਨੰਬਰ ਆ ਜੀ। ਦੇਖੋ ਜੀ ਨੂਰਦੀਪ ਬਿਆਸੀ ਅੜਤਾਲੀ, ਬੰਟੀ ਢਾਬਾ, ਬੰਟੀ ਦਾ ਢਾਬਾ।
ਗਗਨ, ਤੇਰਾ ਕੀ ਹੈ YouTube ਦਾ ਤੇ?
ਹਾਂਜੀ, ਤੁਸੀਂ ਜਦੋਂ ਕਦੇ ਵੀ ਆਉਣਾ, ਕੋਈ ਵੀ ਡਰਾਈਵਰ ਭਰਾ ਕਿਸੇ ਨੇ ਵੀ ਆਉਣਾ ਤਾਂ ਇੱਥੇ ਜ਼ਰੂਰ ਸਟੇ ਕਰਨਾ, ਇੱਥੇ ਰੋਟੀ ਖਾਣਾ ਜੀ। ਅਸੀਂ ਤਾਂ ਖਾਧੀ, ਸਾਨੂੰ ਬਹੁਤ ਟੇਸਟੀ ਲੱਗੀ ਰੋਟੀ, ਬਹੁਤ ਟੇਸਟੀ ਲੱਗੀ। ਹੁਣ ਅਸੀਂ ਜਾ ਰਹੇ ਹਾਂ, ਬਾਏ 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 ਸਾਰਿਆਂ ਨੂੰ,
ਤੂੰ ਮੈਨੂੰ ਇਹ ਚੜੂਗਾ।
ਬਾਏ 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 ਸਾਰਿਆਂ ਨੂੰ, ਬਾਏ।
ਟਾਟਾ। ਬਸ ਸੁਣਾ।
ਬੋਤਲ ਦੇ ਦੇ।
ਬਾਏ ਸਵਾਰੀਓ,
ਆ ਫਰੂਟੀ ਪੀਣ ਲੱਗੇ ਆ ਜੀ ਅਸੀਂ ਹੁਣ ਜੀ। ਪਹਿਲਾਂ ਜੀ ਅਸੀਂ ਸੱਤ ਰੋਟੀਆਂ ਖਾ ਲਈਆਂ।
ਚਲੋ ਚਲੋ ਚੱਲੀਏ, ਚਲੋ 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 ਮੋਟੇ
ਆ ਤਾਂ ਫੜਾ ਦਿਓ ਬਾਈ, ਆ ਪਾਇਓ ਬਾਈ, ਆ ਫੜਾ ਦਿਓ ਬੈਂਚ।
ਓਏ ਓਏ ਹਨੀ ਸਿੰਘ, ਗਿੱਪੀ ਗਰੇਵਾਲ,
ਚਲੋ ਬਈ ਓਏ ਚੱਲ ਉਸਤਾਦ ਜੀ।
ਚੱਕੋ ਜੀ ਟੇਬਲ।
ਬੈਂਚ ਫੜਾਈ।
ਮੈਂ ਤਾਂ ਇੱਧਰ ਨੂੰ ਚੜਦੀ, ਰੱਬ ਨੇ ਲੱਤਾਂ ਦਿੱਤੀਆਂ ਨੇ। ਮੈਡਮ ਨਾਲ ਤਾਂ, ਬਲੌਗਰ ਨਾਲ ਤਾਂ ਮੈਂ ਆਪ ਸਪੋਰਟਰ।
ਹੂੰ ਸਿਰ ਚ ਮਾਰਿਆ ਟੇਬਲ।
ਊ ਇੱਕ ਹੱਥ ਤਾਂ ਖਾਣ ਕਰੀ ਹੋ ਰਿਹਾ।
ਪੜਾ ਉੱਤਾ।
ਓਏ।